ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀਆਂ ਬਖਸ਼ਣ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਕੜ੍ਹੀ, ਮਿਕਸ ਕੜ੍ਹੀ ਬਣਾਉਣ ਲੱਗੇ, ਜਿਹਦੇ ਵਿੱਚ ਆਪਾਂ ਨੇ ਤੇਲ ਲੈ ਲਿਆ ਤੇ ਜੀਰਾ ਲੈ ਲਿਆ ਤੇ ਨਾਲ ਆਪਾਂ ਨੇ ਲੈ ਲਏ ਸੀ ਦੋ ਕੁ ਮੇਥੇ ਦਾਣੇ, ਕਾਲੀਆਂ ਮਿਰਚਾਂ ਤੇ ਇੱਕ ਆਪਾਂ ਨੇ ਤੇਜ਼ ਪੱਤਾ ਲੈ ਲਿਆ ਸੀ, ਬਾਇਓ ਲੀਫ, ਤੇ ਦੋ ਤਿੰਨ ਆਪਾਂ ਨੇ ਲੈ ਲਏ ਸੀ ਕੜ੍ਹੀ ਪੱਤੇ। ਥੋੜ੍ਹਾ ਜਿਹਾ ਆਪਾਂ ਨੇ ਨਾਲ ਮੇਥੇ ਦਾਣੇ ਪਾਤੇ ਸੀਗੇ, ਕਿਉਂਕਿ ਬੇਸਣ ਵਿੱਚ ਵਾਈ ਹੁੰਦੀ ਆ, ਆਲੂਆਂ ਵਿੱਚ ਵਾਈ ਹੁੰਦੀ ਆ। ਤੇ ਪਲੀਜ਼ ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਆ, ਜੇ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਆ, ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ, ਸੋਹਣੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਉੱਧਰ ਆਪਾਂ ਨੇ ਪਿਆਜ਼ ਭੁੰਨ ਲਏ ਸੀ, ਲਸਣ ਨਹੀਂ ਮੈਂ ਪਾਇਆ ਸੀ, ਨਾ ਮੈਂ ਅਦਰਕ ਪਾਇਆ ਸੀ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਹੱਦ ਤੋਂ ਵੱਧ ਹੀ ਤੋਬਾ ਹੀ ਕਰਾਈ ਪਈ ਆ ਗਰਮੀ ਦੀ ਤਾਂ। ਤੇ ਅੱਜ ਕੁਛ ਸਿੰਪਲ ਜਿਹਾ ਸਾਹਿਬ ਜੀ ਕਹਿੰਦੇ ਖਾਣ ਨੂੰ ਦਿਲ ਕਰਦਾ, ਤੇ ਆਪਾਂ ਨੇ ਹਰੀਆਂ ਮਿਰਚਾਂ, ਪਿਆਜ਼ ਇਕੱਲਾ ਤੇ ਆਲੂ ਮੈਂ ਪਹਿਲਾਂ ਜਿਹੜੇ ਸੀਗੇ ਨਾ ਤੇ ਗੋਭੀ, ਉਹਨਾਂ ਨੂੰ ਕੱਟ ਕੇ ਗਰਮ ਪਾਣੀ ਲੂਣ ਪਾ ਕੇ ਉਹਨਾਂ ਨੂੰ ਮੈਂ ਭਿਉਂਤਾ ਸੀਗਾ। ਤੇ ਇੱਧਰ ਆਪਾਂ ਨੇ ਨਾਲ ਟਮਾਟਰ ਵੀ ਪਾਤੇ, ਨਾਲ ਹੀ ਆਪਾਂ ਨੇ ਗਰੀਨ ਪੀਸ ਪਾਤੇ, ਹਰੇ ਮਟਰ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਚਿਰ ਫਰਾਈ ਕਰਾਂਗੇ। ਕਾਲੀਆਂ ਮਿਰਚਾਂ ਸਾਬਤ ਤਾਂ ਪਾਈਆਂ, ਬੇਸਣ 'ਚ ਵੀ ਬਾਈ ਹੁੰਦੀ ਆ, ਆਲੂਆਂ ਵਿੱਚ ਵੀ ਬਾਈ ਹੁੰਦੀ ਹੈ ਨਾ, ਤੇ ਗੋਭੀ ਤੋਂ ਹੀ ਪਤਾ ਅੱਜ ਕੱਲ੍ਹ ਆਪਾਂ ਨੂੰ ਵੀ ਬਗੈਰ ਮੌਸਮੀ ਜਿਹੀ ਹੈਗੀ। ਤੇ ਠੀਕ ਆ, ਹੁਣ ਆਪਾਂ ਇਹਨਾਂ ਨੂੰ ਕਵਰ ਕਰ ਦਿੰਦੇ ਥੋੜ੍ਹਾ ਚਿਰ। ਤੇ ਨਾਲ ਆਪਾਂ ਨੇ ਬਣਾਏ ਅੱਜ ਚੌਲ। ਤੇ ਇੱਧਰ ਆਪਾਂ ਨੇ ਬੇਸਣ ਘੋਲ ਕੇ ਰੱਖ ਲਿਆ ਪਹਿਲਾਂ। ਪਹਿਲਾਂ ਮੈਂ ਬੇਸਣ 20 ਕੁ ਮਿੰਟ ਪਹਿਲਾਂ ਘੋਲ ਕੇ ਰੱਖਦੀ ਹੁੰਦੀ ਹਾਂ, ਕਿਉਂਕਿ ਜਿਹੜੀਆਂ ਇਹਦੇ ਵਿੱਚ ਗੱਠਾਂ ਜਿਹੀਆਂ ਪੈ ਜਾਂਦੀਆਂ, ਉਹ ਨਹੀਂ ਪੈਂਦੀਆਂ। ਥੋੜ੍ਹਾ ਜਿਹਾ ਪਹਿਲਾਂ ਉਂਝ ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਦਿੰਦੀ ਹੁੰਦੀ ਹਾਂ ਲੱਸੀ ਪਾ ਕੇ ਜਾਂ ਦਹੀਂ ਪਾ ਕੇ, ਕੁਛ ਵੀ, ਤਾਂ ਫਿਰ ਉਹ ਹੋ ਜਾਂਦਾ। ਕੜ੍ਹੀ ਤਾਂ ਤੁਸੀਂ ਬਹੁਤ ਖਾਧੀ ਹੋਣੀ ਆ, ਤੇ ਇਹਦੇ ਵਿੱਚ ਇਹ ਕੜ੍ਹੀ ਤੁਸੀਂ ਇਸ ਤਰ੍ਹਾਂ ਬਣਾ ਕੇ ਖਾਓਗੇ ਤਾਂ ਹੋਰ ਵੀ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ। ਕਿਸੇ ਵੇਲੇ ਕੋਈ ਬੇਸਣ ਦੀ ਪਲੇਨ ਕੜ੍ਹੀ ਨਹੀਂ ਖਾਂਦਾ ਗਾ, ਹੈ ਨਾ। ਪਕੌੜਿਆਂ ਵਾਲੀ ਵੀ ਆਪਾਂ ਬਣਾ ਲੈਂਦੇ ਹਾਂ, ਹੈ ਨਾ, ਆਮ ਹੀ ਘਰਾਂ 'ਚ ਬਣਦੀ ਆ। ਤੇ ਇਸ ਤਰ੍ਹਾਂ ਬਣਾ ਕੇ ਖਾਓ। ਜੇ ਅਗਰ ਬੱਚਿਆਂ ਨੂੰ ਕੜ੍ਹੀ ਨਹੀਂ ਪਸੰਦ, ਵਿੱਚੋਂ ਤੁਸੀਂ ਗੋਭੀ ਮਟਰ ਕੱਢ ਕੇ ਦੇ ਸਕਦੇ ਆ, ਹੈ ਨਾ। ਤੇ ਨਾਲ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਡਿਫਰੈਂਟ ਜਿਹੀ ਚੀਜ਼। ਇੱਧਰ ਆਪਾਂ ਹੁਣ ਇਹਦੇ ਵਿੱਚ ਮਸਾਲੇ ਐਡ ਕਰ ਦਿੰਦੇ। ਅੱਜ ਸਾਹਿਬ ਜੀ ਕਹਿੰਦੇ ਕੁਛ ਸਿੰਪਲ ਜਿਹਾ ਖਾਣ ਨੂੰ ਦਿਲ ਕਰਦਾ, ਕਿਉਂਕਿ ਅੱਜ ਤੇ 2 ਦਿਨ ਹੋ ਗਏ ਸੀ, 3 ਦਿਨ ਫਰਾਈਡ ਫਰਾਈਡ ਚੀਜ਼ਾਂ ਖਾਂਦਿਆਂ ਨੂੰ। ਤੇ ਨਾਲੇ ਇੱਧਰ ਉੱਧਰ ਜਦੋਂ ਜਾਈਦਾ ਨਾ, ਤੇ ਕੁਛ ਨਾ ਕੁਛ ਉੱਥੇ ਖਾਣ ਨੂੰ ਜਿਵੇਂ ਭੁਜੀਆ ਵਗੈਰਾ ਦੇ ਦਿੰਦੇ, ਤੇ ਉਹ ਫਰਾਈ ਫਰਾਈ ਸਾਰੀਆਂ ਚੀਜ਼ਾਂ ਖਾ ਖਾ ਕੇ ਮਨ ਜਿਹਾ ਉਹ ਹੋ ਜਾਂਦਾ। ਤੇ ਅੱਜ ਉਹ ਸੀਗਾ। ਨਾਲੇ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ। ਸਾਰਿਆਂ ਭੈਣ ਭਰਾਵਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਠੀਕ ਹੈ, ਗੁਰਪੁਰਬ ਦੀਆਂ ਮੀਨਜ਼, ਹੈ ਨਾ। ਤੇ ਇਹ ਹੁਣ ਆਪਣਾ ਸਾਰੇ ਮਸਾਲੇ ਭੁੱਜ ਗਏ ਤੇ ਆਪਾਂ ਨੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਬੇਸਣ। ਥੋੜ੍ਹਾ ਜਿਹਾ ਪਾਣੀ ਪਾਇਆ ਪਹਿਲਾਂ ਨੇ ਤੇ ਉਹ ਸੀ। Thank you so ਮੱਚ ਜਿਨ੍ਹਾਂ ਨੇ ਸਪੋਰਟ ਕੀਤੀ, ਚੈਨਲ ਨੂੰ ਸਬਸਕ੍ਰਾਈਬ ਕਰਦੇ, ਹਨਾ। ਤੇ ਇੱਕ ਦੋ ਹੈਗੇ ਆ ਚੈਨਲ ਸਬਸਕ੍ਰਾਈਬ ਕਰਕੇ ਫੇਰ ਅਨਸਬਸਕ੍ਰਾਈਬ ਕਰ ਦਿੰਦੇ। ਕੋਈ ਗੱਲ ਨਹੀਂ, ਨੋ ਪ੍ਰੋਬਲਮ, ਹਨਾ, ਅਗਲੇ ਦੀ ਇੱਛਾ। ਅਗਰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਸਾਰੇ ਹੀ ਇੱਕ ਦੂਜੇ ਦੀ ਸਪੋਰਟ ਨਾਲ ਅੱਗੇ ਵਧਾਂਗੇ। ਤੇ ਇੱਧਰ ਆਪਾਂ ਨੇ ਬੇਸਣ ਪਾਤਾ ਹੁਣ ਨਾਲ, ਤੇ ਆਪਾਂ ਜ਼ਿਆਦਾ ਥਿੱਕ ਜਿਹੀ ਨਹੀਂ ਬਣਾਵਾਂਗੇ। ਤੇ ਲਾਸਟ ਤੇ ਆਪਾਂ ਇੱਕ ਹੋਰ ਚੀਜ਼ ਪਾਵਾਂਗੇ, ਠੀਕ ਹੈ, ਉਹ ਦੇਖਿਓ ਤੁਸੀਂ। ਤੇ ਅੱਜ ਆਪਾਂ ਨੇ ਸਿੰਪਲੀ ਜਿਹਾ ਹੀ ਖਾਣਾ ਬਣਾਇਆ ਤੇ ਨਾਲ ਆਪਾਂ ਨੇ ਬਣਾਇਆ ਚੌਲ। ਚੌਲ ਮੈਂ ਉਬਾਲ ਕੇ ਬਣਾਏ ਆ ਤੇ ਕਿਉਂ ਅੱਜ ਘਰੇ ਵੀ ਕੰਮ ਬਹੁਤ ਸੀ। 2-3 ਦਿਨ ਅਸੀਂ ਮਾਰਨਿੰਗ ਮਾਰਨਿੰਗ ਬਾਹਰ ਚਲੇ ਜਾਂਦੇ ਸੀਗੇ ਤੇ ਦੁਪਹਿਰ ਨੂੰ ਆਉਂਦੇ ਸੀ। ਇਹ ਚੀਜ਼ ਆਪਾਂ ਪਾਵਾਂਗੇ ਵਿੱਚ ਕੀ? ਇਹ ਪੁਦੀਨਾ। ਇਹਦੇ ਨਾਲ ਹੋਰ ਵੀ ਜ਼ਿਆਦਾ ਟੇਸਟ ਚੰਗਾ ਬਣ ਜਾਂਦਾ, ਹਨਾ। ਕੋਈ ਇਮਲੀ ਵਗੈਰਾ ਕੁਛ ਨਹੀਂ ਪਾਇਆ ਆਪਾਂ ਨੇ। ਖੱਟੀ ਇਮਲੀ ਕਈ ਲੋਕੀ ਪਾ ਦਿੰਦੇ, ਕਈ ਲੋਕੀ ਕਹਿ ਦਿੰਦੇ ਵੀ ਅੰਬ ਦਾ ਅਚਾਰ ਨਹੀਂ ਹੁੰਦਾ ਗਾ ਜਿਹੜਾ, ਤੇ ਜੇ ਆਮਚੂਰ ਪਾਉਣਾ ਹੋਵੇ, ਆਮਚੂਰ ਜਾਂ ਨਾਰਦਾਨਾ ਜਾਂ ਕੁਛ ਵੀ, ਇਹੋ ਜਿਹਾ ਕੁਛ ਨਹੀਂ ਪਾਇਆ। ਅੱਜ ਆਪਾਂ ਨੇ ਖਾਲੀ ਪੁਦੀਨਾ ਪਾਇਆ ਤੇ ਡਿਫਰੈਂਟ ਚੀਜ਼ ਇਹਦੇ ਵਿੱਚ ਗੋਭੀ ਤੇ ਮਟਰ ਪਾਏ ਆ, ਠੀਕ ਹੈ। ਤੇ ਕੜ੍ਹੀ ਤੇ ਜਿਵੇਂ ਜਿੰਨੇ ਤਰ੍ਹਾਂ ਦੀ ਮਰਜ਼ੀ ਬਣਾ ਲਓ, ਗਾਜਰਾਂ ਪਾ ਕੇ ਬਣਾ ਲਓ, ਕੁਛ ਮਰਜ਼ੀ, ਕਿਉਂਕਿ ਬੱਚਿਆਂ ਦੀ ਵੀ ਫੇਵਰੇਟ ਹੁੰਦੀ ਨਾ ਚੌਲ ਤੇ ਕੜ੍ਹੀ। ਠੀਕ ਹੈ, ਤੇ ਬਹੁਤ ਵਧੀਆ ਬਣੀ ਹੈਗੀ। ਤੇ ਹੋਰ ਤੁਸੀਂ ਦੱਸੋ ਸਾਰੇ ਕਿੱਦਾਂ, ਠੀਕ ਹੋ ਤੁਸੀਂ? ਤੇ ਹੋਰ ਕੀ ਹਾਲ ਚਾਲ ਆ ਸਾਰਿਆਂ ਦੇ? ਗੱਲਾਂ ਬਾਤਾਂ ਤਾਂ ਉਹ ਮੌਸਮ ਨੇ ਹੀ ਤਾਂ ਤੋਬਾ ਕਰਾਈ ਪਈ ਆ, ਗਰਮੀ ਨੇ ਹੀ ਬਹੁਤ ਜ਼ਿਆਦਾ, ਬਾਹਰ ਵੀ ਨਿਕਲਣ ਨੂੰ ਜੀਅ ਨਹੀਂ ਕਰਦਾ। ਮਾਰਕੀਟ ਗਏ ਸੀ ਕੱਲ੍ਹ ਵੀ, ਸਾਹਿਬ ਜੀ ਨੇ ਜਾਣਾ ਸੀਗਾ, ਥੋੜ੍ਹਾ ਜਿਹਾ ਸਮਾਨ ਲੈ ਕੇ ਆਏ ਤੇ ਨਾਲੇ ਮੈਂ ਘਰ ਦੀਆਂ ਦੋ ਚਾਰ ਚੀਜ਼ਾਂ ਲਿਆਈ, ਕੁਛ ਆਪਦੇ ਲਈ ਲਿਆਈ, ਹੈ ਨਾ। ਤੁਹਾਨੂੰ ਪਤਾ ਆਪਣੀਆਂ ਲੇਡੀ ਦੀਆਂ ਚੀਜ਼ਾਂ ਖਤਮ ਨਹੀਂ ਹੁੰਦੀਆਂ। ਅੱਜ ਵੀ ਜਾਣਾ, ਅੱਜ ਅਸੀਂ ਥੋੜ੍ਹਾ ਲੇਟ ਜਾਵਾਂਗੇ। ਅਸੀਂ ਪਹਿਲਾਂ ਹੁਣ ਇਹ ਖਾਣਾ ਖਾ ਕੇ ਤੇ ਰੈਸਟ ਕਰਾਂਗੇ ਥੋੜ੍ਹਾ ਟਾਈਮ। ਤੇ ਦੇਖੋ ਤੁਸੀਂ, ਆਪਾਂ ਨੇ ਨਾਲ ਬਣਾਇਆ ਚੌਲ, ਨਾਲ ਨਾਲ ਆਪਾਂ ਨੇ ਸਲਾਦ ਲਿਆ। ਚੌਲ ਜਿਹੜੇ ਬਣਾਏ, ਇਹਦੇ ਵਿੱਚ ਮੈਂ ਲਾਈਟਲੀ ਜਿਹੀ ਰੈੱਡ ਚਿੱਲੀ ਪਾਊਡਰ ਪਾਇਆ ਸੀ ਤੇ ਲਾਈਟਲੀ ਜਿਹੀ ਮੈਂ ਉਹ ਪਾਇਆ ਸੀਗਾ ਹਲਦੀ ਪਾਊਡਰ ਤੇ ਨਮਕ ਪਾ ਕੇ ਮੈਂ ਉਬਾਲ ਕੇ ਚੌਲ ਬਣਾਉਂਦੀ ਆ ਜ਼ਿਆਦਾਤਰ। ਮੈਂ ਕਦੀ ਪ੍ਰੈਸ਼ਰ ਕੁੱਕਰ 'ਚ ਨਹੀਂ ਬਣਾਏ, ਨਾ ਹੀ ਮੈਂ ਉਵੇਂ ਪਾਣੀ। ਨਾਲ ਪਿਆਜ਼ ਸੀਗਾ, ਨਾਲ ਟਮਾਟਰ ਸੀ, ਨਾਲ ਖੀਰਾ ਸੀਗਾ। ਤੇ ਅੱਜ ਦਾ ਲੰਚ ਹੋ ਗਿਆ। ਬ੍ਰੇਕਫਾਸਟ ਮਾਰਨਿੰਗ ਉਹੀ ਕਰ ਲਿਆ, ਬਸ ਨਿੱਕੀ ਮੋਟੀ ਚੀਜ਼ ਖਾ ਕੇ ਇੱਧਰ ਉੱਧਰ ਬਿਸਕਿਟ ਵਗੈਰਾ, ਦੁੱਧ ਪੀ ਕੇ ਬ੍ਰੇਕਫਾਸਟ ਹੋ ਗਿਆ।